ਦੇਖੋ ਜੀ, ਇੱਥੇ ਜਿਹੜੀ ਸਮੱਸਿਆ ਹੈਗੀ ਨਾ, ਉਹ ਸੀਵਰੇਜ ਦੀ ਹੈ ਸੜਕਾਂ ਦੀ ਹੈ, ਪਾਣੀ ਦੀ ਹੈ।
ਜੀ। ਜੀ।
ਪਾਣੀ ਮਿਕਸ ਹੋ ਕੇ ਆ ਰਿਹਾ ਹੈ ਗੰਦਾ, ਉਹ ਬੜੀ ਸਮੱਸਿਆ ਚੱਲ ਰਹੀ ਹੈ, ਉਹਨੂੰ ਵੀ ਆਪਾਂ ਠੀਕ ਕਰਾਵਾਂਗੇ।
ਜੀ। ਆਮ ਆਦਮੀ ਪਾਰਟੀ ਤੇ ਕਹਿੰਦੀ ਅਸੀਂ ਤਾਂ ਕੰਮ ਹੀ ਬਹੁਤ ਕੀਤੇ, ਤੁਸੀਂ ਕਹਿੰਦੇ ਕੰਮ ਅਸੀਂ ਕਰਾਏ।
ਦੇਖੋ ਜੀ, ਮੇਰੇ ਕੋਲ ਕੋਈ ਅਹੁਦਾ ਨਹੀਂ ਸੀਗਾ ਮੇਰੇ ਕੋਲ ਕੁਝ ਨਹੀਂ ਸੀ।
ਜੀ।
ਮੈਂ ਫਿਰ ਵੀ 3 ਸਾਲਾਂ ਦੇ ਵਿੱਚ ਇਸ ਵਾਰਡ ਦੇ ਵਿੱਚ ਸੜਕਾਂ, ਟਿਊਬਵੈੱਲ, Jalandhar ਦਾ ਜਾਂ ਪੂਰੇ ਪੰਜਾਬ ਦਾ ਇਤਿਹਾਸ ਰਿਹਾ ਹੈ ਕਿ ਜਿੰਨੇ ਵੀ ਇੱਥੇ ਮੇਅਰ ਬਣੇ ਨੇ, ਜਾਂ ਤੁਸੀਂ ਜੋਤੀ ਜੀ ਲੈ ਲਓ, ਰਠੌਰ ਜੀ ਲੈ ਲਓ, ਜਾਂ ਸਹਿਗਲ ਜੀ ਲੈ ਲਓ, ਜਾਂ ਜੈਕਿਸ਼ਨ ਸੈਣੀ ਜੀ ਲੈ ਲਓ, ਸਾਰੇ ਮੇਅਰ ਅੱਜ ਤੱਕ ਇਸ ਅਗਰ ਮੇਅਰ ਬਣੇ ਨੇ, ਮੇਅਰ ਬਣਨ ਤੋਂ ਬਾਅਦ ਉਹ ਕੌਂਸਲ ਦਾ election ਉਹਨਾਂ ਨੇ ਨਹੀਂ ਲੜਿਆ।
ਜੀ। ਬਿਲਕੁਲ ਬਿਲਕੁਲ। ਜੀ। ਬਿਲਕੁਲ ਰਾਈਟ।
ਪਰ ਇਹਨਾਂ ਦੀ 35 ਸਾਲ ਤੋਂ ਇਹ ਕੰਮ ਕਰ ਰਹੇ ਨੇ, ਪਰ ਇਹਨਾਂ ਦੀ ਅਜੇ ਵੀ ਇਹ ਹੈ ਕਿ ਮੈਂ ਲੜਾਂ ਤੇ ਜਿੱਤਾਂ ਤੇ ਮੈਂ ਸੀਟ ਮੇਰੇ ਕੋਲ ਰਵੇ, ਹੋਰ ਕਿਸੇ ਕੋਲ ਨਾ ਜਾਵੇ।
ਜੀ। Tehlka Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਚੁਣਾਵੀ ਦੌਰ ਸ਼ੁਰੂ ਹੈ ਤੇ ਇਸ ਟਾਈਮ 21 ਤਰੀਕ ਨੂੰ ਜਿਹੜਾ ਹੈ ਚੁਣਾਵ ਹੋਣੇ ਨੇ ਤੇ ਉਸ ਨੂੰ ਲੈ ਕੇ ਹਰ ਪਾਰਟੀ ਜੋਰਾ ਸ਼ੋਰੇ ਤੇ ਕੰਮ ਕਰ ਰਹੀ ਹੈ ਤੇ ਸਾਡੇ ਨਾਲ ਵਾਰਡ ਨੰਬਰ 65 ਤੋਂ ਪ੍ਰਵੀਨ ਵਾਸਨ ਨੇ ਜਿਹੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਜਿਹੜਾ ਵਾਰਡ ਹੈ, ਸਭ ਤੋਂ ਪਹਿਲਾਂ ਇੱਥੇ ਮੇਅਰ ਜਗਦੀਸ਼ ਰਾਜਾ ਜੋ ਸਾਬਕਾ ਮੇਅਰ ਨੇ, ਉਹ ਇਸ ਵਾਰਡ ਤੋਂ ਕੰਮ ਕੀਤਾ ਨਾ, ਪਰ ਹੁਣ ਉਹ ਜੋ ਆਮ ਆਦਮੀ ਪਾਰਟੀ ਦੇ ਵਿੱਚ ਕਾਂਗਰਸ ਪਾਰਟੀ ਛੱਡ ਆਮ ਆਦਮੀ ਪਾਰਟੀ 'ਚ ਚਲੇ ਗਏ ਸੀ ਤੇ ਉਸ ਤੋਂ ਬਾਅਦ ਹੁਣ ਇਸ ਵਾਰਡ ਦੇ ਵਿੱਚੋਂ ਜਿਹੜਾ ਕਾਂਗਰਸੀ ਉਮੀਦਵਾਰ ਪ੍ਰਵੀਨ ਵਾਸਨ ਨੂੰ ਜਿਹੜਾ ਮੌਕਾ ਦਿੱਤਾ ਗਿਆ ਹਾਈ ਕਮਾਂਡ ਵੱਲੋਂ ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮੈਮ, ਪਹਿਲੇ ਤੇ ਤੁਹਾਨੂੰ ਜਿਹੜੀ ਸੀਟ ਮਿਲੀ ਹੈ, ਉਹਦੇ ਲਈ ਅਸੀਂ ਸਾਡਾ ਚੈਨਲ ਤੁਹਾਨੂੰ ਮੁਬਾਰਕਾਂ ਦਿੰਦਾ।
Thank you so much.
Ma'am, ਗੱਲ ਕਰੀਏ ਕਿ ਕੀ ਚੁਣੌਤੀ ਰਹੇਗੀ ਜਦੋਂ ਜਿੱਤ ਕੇ ਜਾਓਗੇ?
ਜਿੱਤ ਕੇ ਜਦੋਂ ਵੀ ਅਸੀਂ ਜਿੱਤ ਜਾਵਾਂਗੇ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਲੋਕਾਂ ਦੀਆਂ ਆਮ ਪ੍ਰੋਬਲਮਸ ਨੇ, ਸਟਰੀਟ ਲਾਈਟਸ ਦੀਆਂ ਜਾਂ ਸੀਵਰੇਜ ਬਲੋਕੇਜ ਹੈ, ਲਾਈਟ ਦੀਆਂ ਪ੍ਰੋਬਲਮ ਹੈ, ਉਹ ਸਾਰੀਆਂ ਠੀਕ ਕਰਨ ਦੀਆਂ ਕੋਸ਼ਿਸ਼ ਕਰਵਾਵਾਂਗੇ।
ਇਹ ਤੁਸੀਂ ਕੱਲ ਅਸੀਂ ਵੀ ਤੁਹਾਡੇ ਨਾਲ ਰਹੇ, ਕਈ ਜਗ੍ਹਾ ਦੇ ਵਿੱਚ ਆਪਾਂ ਘੁੰਮੇ ਆ, ਉਹ ਲੋਕਾਂ ਦੀ ਕਾਫੀ ਸਮੱਸਿਆ ਦੇਖਣ ਨੂੰ ਮਿਲੀ ਹੈ, ਅਵਾਰਾ ਕੁੱਤੇ ਹੋ ਗਏ ਜਾਂ ਸੀਵਰੇਜ ਦੀ ਪ੍ਰੋਬਲਮ ਹੋ ਗਈ, ਇਸ ਨੂੰ ਕਿਵੇਂ ਹੱਲ ਕਰਵਾਇਆ ਜਾਊਗਾ ਪਹਿਲ ਦੇ ਆਧਾਰ ਤੇ?
ਜਦੋਂ ਅਸੀਂ ਜਿੱਤ ਜਾਵਾਂਗੇ ਤਾਂ ਆਪਣੇ ਵੱਲੋਂ ਕਾਰਪੋਰੇਸ਼ਨ ਦੇ ਅੰਡਰ ਜਿੰਨੀਆਂ ਵੀ ਸਹੂਲਤਾਂ ਮਿਲਦੀਆਂ ਨੇ, ਉਹਨਾਂ ਦੇ ਅਕੋਰਡਿੰਗ ਅਸੀਂ ਇਹਨਾਂ ਪ੍ਰੋਬਲਮਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਅਵਾਰਾ ਕੁੱਤੇ ਹੈ, ਪਾਰਕਾਂ ਦੇ ਬਾਹਰ ਲੋਕਾਂ ਨੂੰ ਕ੍ਰਾਸ ਕਰਨਾ ਮੁਸ਼ਕਿਲ ਹੁੰਦਾ ਹੈ, ਸਟਿਕਸ ਲੈ ਕੇ ਚੱਲਦੇ ਹੈ, ਤਾਂ ਉਹ ਸਭ ਪ੍ਰੋਬਲਮਸ ਦੂਰ ਕੀਤੀਆਂ ਜਾਣ।
ਤੁਸੀਂ ਆਪਣੇ ਏਰੀਆ 'ਚ ਘੁੰਮ ਰਹੇ ਹੋ, ਪਹਿਲੇ ਤਾਂ ਦੱਸੋ ਤੁਹਾਡੇ ਏਰੀਆ ਕਿਹੜਾ ਕਿਹੜਾ ਆ ਰਿਹਾ ਇਸ ਟਾਈਮ ਇਹਦੇ ਤੁਹਾਡੇ ਵਾਰਡ ਦੇ ਵਿੱਚ?
ਵਿਜੇ ਨਗਰ ਤੋਂ ਇਲਾਵਾ ਸ਼ਕਤੀ ਨਗਰ, ਅਜੀਤ ਨਗਰ, ਨੀਵਾਂ ਸੁਰਾਜਗੰਜ, ਅਲੀ ਮਹੱਲਾ, ਸ਼ਹੀਦ ਊਧਮ ਸਿੰਘ ਨਗਰ, ਊਧਮ ਸਿੰਘ ਨਗਰ, ਇਹ ਸਾਰੇ ਏਰੀਆ, ਸ਼ੇਖਾ ਬਾਜ਼ਾਰ, ਇਸਲਾਮਾਬਾਦ, ਇਸਲਾਮਾਗੰਜ, ਅਲੀ ਮਹੱਲਾ, ਇਹ ਸਾਰੇ।
ਮੈਮ, ਤੁਸੀਂ ਏਰੀਆ ਘੁੰਮੇ, ਇਹਦੇ 'ਚ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੋਏਗੀ, ਲੋਕਾਂ ਨੂੰ ਮਿਲੇ ਵੀ, ਉਹ ਕਿਹੜੀ ਕਿਹੜੀ ਸਮੱਸਿਆ ਦਾ ਜ਼ਿਆਦਾ ਦੇਖਣ ਨੂੰ ਮਿਲੀ ਹੈ ਕਿ ਲੋਕਾਂ ਦੀ ਕਿਹੜੀ ਕਿਹੜੀ ਸਮੱਸਿਆ ਹੈ ਕਿ ਜਿਹੜੇ ਪਹਿਲੇ ਇੱਥੋਂ ਏਰੀਆ 'ਚੋਂ ਮੇਅਰ ਰਹੇ ਨੇ, ਜਿਹੜੇ ਕੌਂਸਲਰ ਸੀ, ਮੇਅਰ ਵੀ ਬਣੇ, ਉਹਨਾਂ ਨੇ ਕਿਹੜੇ ਕੰਮ ਨਹੀਂ ਕੀਤੇ ਲੋਕਾਂ ਦੇ, ਜਿਹੜੇ ਤੁਸੀਂ ਦੇਖਿਆ ਵੀ ਹੋਏਗਾ?
ਸਫਾਈ ਦੀ ਕਾਫੀ ਪ੍ਰੋਬਲਮ ਰਹੀ ਹੈ ਔਰ ਫਿਰ ਪਾਣੀ ਦੀਆਂ ਵੀ ਸਮੱਸਿਆਵਾਂ, ਜੋ ਕਿ ਅਸੀਂ ਬਿਨਾਂ ਕਿਸੇ ਆਪਣੀ ਪੋਜੀਸ਼ਨ ਦੇ ਪਿਛਲੇ 3 ਸਾਲ ਤੋਂ ਕਰ ਰਹੇ ਹਾਂ। ਟਿਊਬਵੈੱਲ ਲਗਵਾਏ ਹੈ ਔਰ ਅਸੀਂ ਡੰਪ ਹੈਗਾ ਸਾਡੇ ਏਰੀਏ ਦੇ ਵਿੱਚ, ਜਿਹੜਾ ਕਿ ਮੈਂ ਜਦੋਂ ਦੀ ਇਸ ਘਰ 'ਚ ਆਈ ਉਦੋਂ ਦੀ ਦੇਖ ਰਹੀ ਹਾਂ ਔਰ ਅਸੀਂ ਉਹਨਾਂ ਨੂੰ ਅਪਰੋਚ ਵੀ ਕੀਤਾ ਤਾਂ ਉਹ ਕਹਿੰਦੇ ਕਿ ਆਫਟਰ ਮੇਅਰ ਬਣਨ ਤੋਂ ਬਾਅਦ ਮੈਂ ਇਹਨੂੰ ਜ਼ਰੂਰ ਕੋਸ਼ਿਸ਼ ਕਰਾਂਗਾ, ਪਰ ਮੇਅਰ ਤੋਂ ਵੀ ਉਹ ਆਪਣਾ ਟਾਈਮ ਪੂਰਾ ਪੀਰੀਅਡ ਕਰਕੇ ਚਲੇ ਗਏ, ਪਰ ਉਸ ਤੋਂ ਬਾਅਦ ਵੀ ਹਜੇ ਡੰਪ ਉੱਥੇ ਦਾ ਉੱਥੇ ਹੀ ਹੈ। ਔਰ ਹੁਣ ਅਸੀਂ ਆਪਣੇ ਐਫਰਟਸ ਨਾਲ ਬਿਨਾਂ ਕਿਸੇ ਪੋਜੀਸ਼ਨ ਦੇ ਉਹਨੂੰ ਅਸੀਂ ਉੱਥੇ ਈ ਲਾਇਬ੍ਰੇਰੀ ਬਣਵਾਉਣ ਜਾ ਰਹੇ ਹਾਂ।
ਠੀਕ ਹੈ, ਉਹ ਹਟਵਾ ਦਿੱਤਾ ਗਿਆ ਡੰਪ ਨੂੰ?
ਹਾਂ, ਡੰਪ ਹਟਵਾ ਦਿੱਤਾ ਗਿਆ, ਤੋੜ ਦਿੱਤਾ ਹੈ, ਟੁੱਟ ਗਿਆ ਪੂਰਾ ਔਰ ਹੁਣ ਕੂੜਾ ਵੀ ਇੱਧਰ ਨਹੀਂ ਆਉਂਦਾ।
ਜੀ, ਤੇ ਜਿਹੜੀਆਂ ਹੋਰ ਸਮੱਸਿਆ, ਜਿਵੇਂ ਤੁਸੀਂ ਡੰਪ ਦੀ ਗੱਲ ਕੀਤੀ ਤੇ ਇਸ ਤੋਂ ਬਾਅਦ ਜਿਹੜੀ ਸੀਵਰੇਜ ਦੀ ਤੁਸੀਂ ਦੇਖੀ ਹੋਣੀ ਆ, ਬਹੁਤ ਪੁਰਾਣੀਆਂ ਪਾਈਪਾਂ ਪਈਆਂ ਹੋਈਆਂ ਬਾਹਰ। ਰਾਤ ਵੀ ਅਸੀਂ ਤੁਹਾਡੇ ਨਾਲ ਸੀ ਤੇ ਪਾਣੀ ਸੜਕਾਂ ਦੇ ਉੱਤੇ ਗੰਦਾ ਪਾਣੀ, ਸੀਵਰੇਜ ਦਾ ਪਾਣੀ ਸੀਗਾ ਤੇ ਲੋਕਾਂ ਨੂੰ ਉਹ ਪਾਣੀ ਵੀ ਜਿਹੜਾ ਟੂਟੀਆਂ ਦੇ ਵਿੱਚ ਵੀ ਜਾਂਦਾ। ਇਸ ਨੂੰ ਕਿਵੇਂ ਹੱਲ ਕੀਤਾ ਜਾਵੇਗਾ ਕਿ ਜਾਂ ਤੁਸੀਂ ਹੱਲ ਵੀ ਕਰਵਾਇਆ ਅੱਗੇ ਵੀ ਲੋਕਾਂ ਕੋਲੋਂ?
ਸਭ ਤੋਂ ਜ਼ਿਆਦਾ ਹੈ ਤਾਂ ਅਲੀ ਮਹੱਲੇ ਵੱਲ ਸੀਗੀਆਂ ਇਹ ਵਾਲੀਆਂ ਪ੍ਰੋਬਲਮ ਕਿ ਜਿੱਥੇ ਸੜਕ ਬਿਲਕੁਲ ਵੀ ਬਲੋਕੇਜ ਬਹੁਤ ਜ਼ਿਆਦਾ ਸੀ, ਛੋਟੇ ਛੋਟੇ ਬੱਚੇ ਉਹਨਾਂ ਗਲੀਆਂ ਵਿੱਚ ਹੀ ਘੁੰਮ ਰਹੇ ਸੀ, ਜੋ ਕਿ ਉਹਨਾਂ ਦੀ ਸਿਹਤ ਲਈ ਵੀ ਅੱਛਾ ਨਹੀਂ ਹੈ। ਔਰ ਉਹ ਸੜਕ ਉਹਨਾਂ ਉਸ ਸਾਈਡ ਵੱਲ ਪਹਿਲੇ ਸਭ ਤੋਂ ਜ਼ਿਆਦਾ ਧਿਆਨ ਦੇਵਾਂਗੇ।
ਸਾਡੇ ਨਾਲ ਵਿਜੇ ਵਾਸਨ ਜੀ ਵੀ ਨੇ, ਗੱਲਬਾਤ ਕਰ ਲੈਂਦੇ ਆ। ਵਿਜੇ ਜੀ, ਜਿਹੜੀਆਂ ਸਮੱਸਿਆ ਤੁਸੀਂ ਵੀ ਲੋਕਾਂ ਨਾਲ ਵਿਚਰ ਰਹੇ ਹੋ, ਲੋਕਾਂ ਦੇ ਨਾਲ ਗੱਲਬਾਤ ਹੋ ਰਹੀ ਹੈ, ਕਿਹੜੀਆਂ ਸਮੱਸਿਆ ਮੇਨ ਚੁਣੌਤੀ ਦਿੱਤੀ ਜਾਵੇਗੀ ਪਹਿਲ ਦੇ ਆਧਾਰ ਤੇ?
ਦੇਖੋ ਜੀ, ਇੱਥੇ ਜਿਹੜੀ ਸਮੱਸਿਆ ਹੈਗੀ ਨਾ, ਉਹ ਸੀਵਰੇਜ ਦੀ ਹੈ, ਸੜਕਾਂ ਦੀ ਹੈ, ਪਾਣੀ ਦੀ ਹੈ। ਪਾਣੀ ਮਿਕਸ ਹੋ ਕੇ ਆ ਰਿਹਾ ਹੈ ਗੰਦਾ, ਉਹ ਬੜੀ ਸਮੱਸਿਆ ਚੱਲ ਰਹੀ ਹੈ। ਉਹਨੂੰ ਵੀ ਆਪਾਂ ਠੀਕ ਕਰਾਵਾਂਗੇ। ਜਿਹੜੀ ਲਾਈਟਸ ਹੈਗੀਆਂ, ਉਹ ਨਵੀਆਂ ਲਵਾਉਣ ਵਾਲੀਆਂ ਹੈਗੀਆਂ, ਪੁਰਾਣੀਆਂ ਪੁਰਾਣੀਆਂ ਲਾਈਟਾਂ ਘੱਟ ਲੱਗੀਆਂ ਹੋਈਆਂ, ਉਹ ਕਾਫੀ ਸਮੱਸਿਆ ਹੈਗੀਆਂ। ਉਹਨਾਂ ਨੂੰ ਆਪਾਂ ਪਹਿਲ ਦੇ ਆਧਾਰ 'ਤੇ ਠੀਕ ਕਰਾਵਾਂਗੇ ਔਰ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਅਸੀਂ 24 ਘੰਟੇ ਵਾਰਡ ਦੇ ਲਈ ਆਪਾਂ ਸੇਵਾ ਕਰੀਏ। ਅਸੀਂ ਕੋਈ ਟਾਈਮ ਬਾਉਂਡ ਨਹੀਂ ਹੈਗੇ। ਅਸੀਂ 24 ਘੰਟੇ ਆਪਾਂ ਵਾਰਡ ਲਈ ਬੈਠੇ ਹਾਂ ਔਰ ਉਹਨਾਂ ਦਾ ਕੰਮ ਅਸੀਂ ਕਰਾਂਗੇ।
ਆਮ ਆਦਮੀ ਪਾਰਟੀ ਤੇ ਕਹਿੰਦੀ ਅਸੀਂ ਤਾਂ ਕੰਮ ਹੀ ਬਹੁਤ ਕੀਤੇ, ਤੁਸੀਂ ਕਹਿੰਦੇ ਕੰਮ ਅਸੀਂ ਕਰਾਏ ਆ।
ਦੇਖੋ ਜੀ, ਮੇਰੇ ਕੋਲ ਕੋਈ ਅਹੁਦਾ ਨਹੀਂ ਸੀਗਾ, ਮੇਰੇ ਕੋਲ ਕੁਝ ਨਹੀਂ ਸੀ। ਮੈਂ ਫਿਰ ਵੀ 3 ਸਾਲਾਂ ਦੇ ਵਿੱਚ ਇਸ ਵਾਰਡ ਦੇ ਵਿੱਚ ਸੜਕਾਂ, ਟਿਊਬਵੈੱਲ, ਕੂੜੇ ਦਾ ਡੰਪ ਔਰ park, Vijay Nagar park, Shakti Nagar park, board ਵਾਲਾ ਪਾਰਕ, ਊਧਮ ਸਿੰਘ ਨਗਰ ਵਾਲਾ ਪਾਰਕ, ਰੋਕ ਗਾਰਡਨ, ਟੀਵੀ ਸੈਂਟਰ ਦੇ ਸਾਹਮਣੇ ਵਾਲਾ ਪਾਰਕ, ਇਹ ਸਭ ਦੇ ਅਸੀਂ ਫੰਡਸ ਲਿਆ ਕੇ ਦਿੱਤੇ ਹੈ ਕਾਰਪੋਰੇਸ਼ਨ ਤੋਂ ਔਰ ਸਾਰੇ ਪਾਰਕ ਸਾਰੇ ਇੰਨੇ ਵਧੀਆ ਬਣ ਗਏ ਨੇ ਕਿ ਲੋਕ ਬੜੇ ਖੁਸ਼ ਨੇ। ਸ਼ਾਮ ਨੂੰ ਉੱਥੇ ਆਉਂਦੇ ਨੇ ਜਾਂ ਸਵੇਰੇ ਆਉਂਦੇ ਨੇ, ਉਹ ਬਿਲਕੁਲ ਆਪਣਾ ਆ ਕੇ ਰਿਲੈਕਸ ਮਹਿਸੂਸ ਕਰਦੇ ਨੇ ਕਿ ਅਸੀਂ ਘਰੋਂ ਬਾਹਰ ਨਿਕਲੇ ਹਾਂ ਤੇ ਇੱਥੇ ਆਏ ਹਾਂ ਤੇ ਬੜੀ ਅੱਛੀ ਜਗ੍ਹਾ ਸਾਨੂੰ ਮਿਲੀ ਹੈ। ਔਰ ਅੱਜ ਤੱਕ ਕਿਸੇ ਪਾਰਕਾਂ ਦੇ ਵਿੱਚ ਪੱਥਰ ਨਹੀਂ ਲੱਗਾ।
ਜੀ।
ਅਸੀਂ ਪੱਥਰ ਵੀ ਲਵਾ ਕੇ ਦਿੱਤੇ ਨੇ।
ਇਹ ਕਿੰਨੀ ਦੇਰ ਤੋਂ ਇਹ ਕੰਮ ਕਰਵਾਇਆ?
ਮੈਂ 3.5 ਸਾਲ ਤੋਂ।
3.5 ਸਾਲ ਤੋਂ। ਤੇ ਪਹਿਲੇ 5 ਸਾਲ ਰਾਜਾ ਜੀ ਮੇਅਰ ਰਹੇ ਨੇ ਤਾਂ ਉਹਨਾਂ ਨੇ ਕੁਝ ਨਹੀਂ ਕੀਤਾ?
7 ਸਾਲ ਤੋਂ ਉਹਨਾਂ ਨੇ ਕੁਝ ਨਹੀਂ ਕੀਤਾ ਜੀ।
ਜੀ।
7 ਸਾਲ ਤੋਂ ਉਹਨਾਂ ਨੇ, 5 ਸਾਲ ਉਹ ਮੇਅਰ ਰਹੇ ਨੇ ਔਰ 2 ਸਾਲ ਉਹਨਾਂ ਦਾ ਟਾਈਮ ਖਤਮ ਹੋ ਚੁੱਕਾ ਹੈ।
ਜੀ। ਜੀ।
ਤਬ ਤੱਕ, ਅਜੇ ਤੱਕ ਉਹਨਾਂ ਨੇ ਕੁਝ ਨਹੀਂ ਕੀਤਾ। ਨਾ ਉਹਨਾਂ ਦੀ ਵਾਈਫ ਕਦੀ ਇਸ ਵਾਰਡ ਦੀ ਉਹ ਕੌਂਸਲਰ ਸੀਗੀ।
ਜੀ, ਜੀ।
ਲੇਡੀਜ਼ ਵਾਰਡ ਸੀਗਾ, ਕੌਂਸਲਰ ਸੀ, ਉਹਨਾਂ ਨੂੰ ਤਾਂ ਅਸੀਂ ਕਦੀ ਕਦੀ ਵਾਰਡ 'ਚ ਦੇਖਿਆ ਵੀ ਨਹੀਂ।
ਜੀ। ਜੀ।
ਔਰ ਰਾਜਾ ਜੀ ਜਿਹੜੇ ਸੀ ਦੋ ਵਾਰਡਾਂ ਤੋਂ ਸੀਗੇ, ਇੱਕ ਵਾਰਡ ਉਹਨਾਂ ਦਾ ਆਪਣਾ ਤੇ ਇੱਕ ਉਹਨਾਂ ਦੀ ਵਾਈਫ ਦਾ।
ਬਿਲਕੁਲ।
ਪਰ ਦੋਨੋਂ ਵਾਰਡਾਂ ਦੇ ਵਿੱਚ ਉਹ ਆਪ ਹੀ ਆਉਂਦੇ ਸੀ, ਉਹ ਉਹਨਾਂ ਦੀ ਵਾਈਫ ਨਹੀਂ ਕਦੀ ਦਿਖੀ।
ਜੀ।
ਹਾਂ, ਔਰ ਪਬਲਿਕ ਇਸ ਗੱਲ ਤੋਂ ਕਹਿੰਦੀ ਹੈ ਕਿ ਉਹ ਸਾਡੇ 'ਚ ਵਿਚਰੇ ਨਹੀਂ ਕਦੀ ਆ ਕੇ। ਔਰ ਜਿਹੜੀ ਮੇਰੀ ਵਾਈਫ ਹੈ, ਉਹ ਇੱਕ ਸੋਸ਼ਲ ਵਰਕਰ ਵੀ ਹੈ।
ਓਕੇ।
ਔਰ ਇਹਨੇ ਮੇਰੀ ਵਾਈਫ ਦਾ ਕਾਫੀ ਲੇਡੀਜ਼ ਨਾਲ ਉੱਠਣਾ ਬੈਠਣਾ, ਮੰਦਰ 'ਚ ਆਉਣਾ ਜਾਣਾ, ਕੀਰਤਨ ਦੇ ਵਿੱਚ ਚੱਲਦਾ ਹੈ।
ਜੀ।
ਤੇ ਅਸੀਂ ਉਹਨਾਂ ਦਾ ਵੀ, ਉਹ ਵੀ ਇਸ ਵਾਰਡ ਦੇ ਵਿੱਚ ਰਹਿਣਗੇ ਔਰ ਉਹ ਆਪਣਾ ਕੰਮ ਕਰਦੇ ਰਹਿਣਗੇ, ਮੈਂ ਆਪਣਾ ਕੰਮ ਕਰਦਾ ਰਹਾਂਗਾ। ਅਸੀਂ ਦੋਨੋਂ ਮਿਲ ਕੇ ਕੰਮ ਕਰਾਂਗੇ।
ਕਾਂਗਰਸ ਨੇ ਇੱਕ ਨਾਰਾ ਲਾਇਆ, ਦਲ ਬਦਲੂਆਂ ਨੂੰ ਹਾਰ ਦਿੱਤੀ ਜਾਵੇਗੀ। ਕੀ ਲੱਗਦਾ ਦਲ ਬਦਲੂ ਹਾਰਨਗੇ ਇਸ ਟਾਈਮ?
ਬਿਲਕੁਲ ਜੀ, ਜੋ ਲੋਕਾਂ ਦਾ ਫਤਵਾ ਹੈ, ਜੋ ਲੋਕਾਂ ਦਾ ਰੁਝਾਨ ਹੈ, ਜੋ ਲੋਕ ਸੋਚ ਰਹੇ ਨੇ, ਜੋ ਲੋਕ ਦੀ ਉਹਨਾਂ ਦੀ ਉਮੀਦ ਹੈ, ਉਹ ਸਾਨੂੰ ਨਜ਼ਰ ਆ ਰਹੀ ਹੈ ਕਿ ਜ਼ਰੂਰ ਬਦਲਾਵ ਲਿਆਉਣਗੇ।
ਗੱਲ ਕਰੀਏ ਕਿ ਪਹਿਲੇ ਮੇਅਰ ਜਿਹੜੇ ਇਤਿਹਾਸ 'ਚ ਦੇਖੇ ਗਏ ਨੇ ਕਿ ਜਿਹੜੇ ਉਤਰਨ ਤੋਂ ਬਾਅਦ ਫਿਰ election ਲੜ ਰਹੇ ਨੇ।
ਦੇਖੋ ਜੀ, Jalandhar ਦਾ ਜਾਂ ਪੂਰੇ ਪੰਜਾਬ ਦਾ ਇਤਿਹਾਸ ਰਿਹਾ ਹੈ ਕਿ ਜਿੰਨੇ ਵੀ ਇੱਥੇ ਮੇਅਰ ਬਣੇ ਨੇ, ਜਾਂ ਤੁਸੀਂ ਜੋਤੀ ਜੀ ਲੈ ਲਓ, ਰਠੌਰ ਜੀ ਲੈ ਲਓ, ਜਾਂ ਸਹਿਗਲ ਜੀ ਲੈ ਲਓ, ਜਾਂ ਜੈ ਕਿਸ਼ਨ ਸੈਣੀ ਜੀ ਲੈ ਲਓ, ਸਾਰੇ ਮੇਅਰ ਅੱਜ ਤੱਕ ਅਗਰ ਮੇਅਰ ਬਣੇ ਨੇ, ਮੇਅਰ ਬਣਨ ਤੋਂ ਬਾਅਦ ਉਹ ਕੌਂਸਲ ਦਾ election ਉਹਨਾਂ ਨੇ ਨਹੀਂ ਲੜਿਆ।
ਜੀ। ਬਿਲਕੁਲ, ਬਿਲਕੁਲ। ਜੀ। ਬਿਲਕੁਲ ਰਾਈਟ।
ਪਰ ਇਹਨਾਂ ਦੀ 35 ਸਾਲ ਤੋਂ ਇਹ ਕੰਮ ਕਰ ਰਹੇ ਨੇ, ਪਰ ਇਹਨਾਂ ਦੀ ਅਜੇ ਵੀ ਇਹ ਹੈ ਕਿ ਮੈਂ ਲੜਾਂ ਤੇ ਜਿੱਤਾਂ ਤੇ ਮੈਂ ਸੀਟ ਮੇਰੇ ਕੋਲ ਰਵੇ, ਹੋਰ ਕਿਸੇ ਕੋਲ ਨਾ ਜਾਵੇ, ਕਿਸੇ ਨੂੰ ਹੋਰ ਦੂਜੇ ਨੂੰ ਮੌਕਾ ਨਾ ਮਿਲੇ।
ਜੀ। ਸੀਟ ਮੇਰੇ ਕੋਲ ਜੀ। ਬਿਲਕੁਲ।
ਤੁਸੀਂ ਦੇਖੋ ਕਿ ਇਸ ਵਾਰਡ ਦੇ ਵਿੱਚ 65 ਨੰਬਰ ਵਾਰਡ ਤੋਂ ਇੱਕ ਲੜਕੀ ਜਿਹੜੀ ਕਿ ਆਪਣਾ ਵਾਲਮੀਕੀ ਸਮਾਜ ਤੋਂ ਉੱਠ ਕੇ ਆਪਣਾ ਪੇਪਰ ਭਰਨ ਵਾਸਤੇ ਗਈ ਸੀਗੀ ਬੀਜੇਪੀ ਦਾ, ਉਹਨੂੰ ਉਹਨਾਂ ਨੇ ਗੇਟ ਬੰਦ ਕਰਤਾ, ਜਦ ਕਿ ਉਹ ਇਨ ਟਾਈਮ ਪਹੁੰਚੀ ਸੀ, ਕੋਈ ਲੇਟ ਨਹੀਂ ਸੀਗੀ।
ਜੀ। ਬਿਲਕੁਲ, ਬਿਲਕੁਲ। ਠੀਕ ਹੈ। ਜੀ।
ਉਹ ਪੂਰੇ ਟਾਈਮ ਤੇ ਪਹੁੰਚੀ ਸੀ, 15-20 ਮਿੰਟ, ਅੱਧਾ ਘੰਟਾ ਪਹਿਲਾਂ ਹੀ ਪਹੁੰਚੀ ਸੀਗੀ। ਪਰ ਇਹਨਾਂ ਨੇ ਗੇਟ ਬੰਦ ਕਰਕੇ ਉਹਨੂੰ ਕਹਿ ਤਾ, ਟਾਈਮ ਖਤਮ ਹੋ ਗਿਆ, ਟਾਈਮ ਓਵਰ ਹੋ ਗਿਆ, ਟਾਈਮ ਓਵਰ ਹੋ ਗਿਆ, ਤੁਸੀਂ ਜਾਓ। ਇਹਨਾਂ ਨੇ ਇੱਥੋਂ ਤੱਕ ਕਿ ਉਹਨੂੰ ਧੱਕੇ ਵੀ ਮਾਰੇ ਆ।
ਬਿਲਕੁਲ।
ਇਹ ਮੈਂ ਉਸ ਬਿਟੀਆ ਨੂੰ ਕੱਲ੍ਹ ਮਿਲਿਆ ਵਾਂ, ਔਰ ਉਸ ਬਿਟੀਆ ਦੇ ਅੱਖਾਂ 'ਚ ਆਂਸੂ ਸੀਗੇ।
ਜੀ।
ਔਰ ਮੈਂ ਉਹਨੂੰ ਕਿਹਾ, ਮੇਰੀ ਡਾਟਰ ਲਾ ਦਾ ਨਾਮ ਵੀ ਅੰਜਲੀ ਹੈ, ਉਹਦਾ ਨਾਮ ਵੀ ਅੰਜਲੀ ਹੈ।
ਜੀ।
ਉਹ ਮੇਰੀ ਬਿਟੀਆ ਹੈ, ਉਹ ਮੇਰੀ ਬਿਟੀਆ ਹੈ। ਉਹਨੂੰ ਮੈਂ ਕਦੀ ਵੀ ਆਪਣੇ ਤੋਂ ਪਰਿਵਾਰ ਤੋਂ ਅਲੱਗ ਨਹੀਂ ਹੋਣ ਦੇਵਾਂਗਾ।
ਮੈਮ, ਵਾਰਡ ਨੰਬਰ 65 ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ 65 ਨੰਬਰ ਵਾਰਡ ਦੇ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਮੈਨੂੰ ਕਾਂਗਰਸ ਨੇ ਆਪਣਾ ਕੈਪੇਬਲ ਕੈਂਡੀਡੇਟ ਸਮਝ ਕੇ ਅਗਰ ਸਿਲੈਕਟ ਕੀਤਾ, ਤਾਂ ਤੁਸੀਂ ਲੋਕ ਵੀ ਸਭ ਮੈਨੂੰ ਜ਼ਰੂਰ ਵੋਟ ਐਂਡ ਸਪੋਰਟ ਕਰੋ। ਤਾਂ ਪਹਿਲੇ ਵੀ ਮੈਂ ਸੋਸ਼ਲ ਸਰਵਿਸਿਜ਼ ਵਿੱਚ ਰਹੀ ਹਾਂ ਔਰ ਅੱਗੇ ਤੋਂ ਵੀ ਤੁਹਾਡੇ ਨਾਲ ਹੀ ਰਵਾਂਗੀ ਔਰ ਤੁਹਾਡੇ ਲਈ ਵੀ ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਖੁੱਲ੍ਹੇ ਹੈ। ਤੁਸੀਂ ਆਪਣੀ ਕੋਈ ਵੀ ਪ੍ਰੋਬਲਮ ਲੈ ਕੇ ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ, ਆ ਸਕਦੇ ਹੋ। Thank you so much.
ਇਹ ਸਨ ਸਾਡੇ ਨਾਲ ਪ੍ਰਵੀਨ ਵਾਸਨ ਔਰ ਉਹਨਾਂ ਦੇ ਹਸਬੈਂਡ ਵਿਜੇ ਵਾਸਨ, ਜਿਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਵੋਟ ਪਾਓ ਤੇ ਜਿਹੜੀ ਲੋਕਾਂ ਦੀਆਂ ਸਮੱਸਿਆ ਨੇ, ਉਹਨਾਂ ਨੂੰ ਜਲਦ ਹੱਲ ਕੀਤਾ ਜਾਵੇਗਾ। ਤੇ ਸਾਡੀ ਟੀਮ Tehlka Punjabi TV ਦੀ ਟੀਮ ਵੀ ਤੁਹਾਨੂੰ ਇਹੀ ਅਪੀਲ ਕਰਦੀ ਹੈ ਕਿ 21 ਤਰੀਕ ਨੂੰ ਵੋਟ ਜ਼ਰੂਰ ਪਾਓ, ਘਰੋਂ ਜ਼ਰੂਰ ਨਿਕਲ ਕੇ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.